ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News eighty nine Punjab ਦੇ ਵਿੱਚ। ਇੱਕ ਬਹੁਤ ਵੱਡੀ ਖਬਰ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਇਸ ਖਬਰ ਨੂੰ ਬੜੇ ਧਿਆਨ ਦੇ ਨਾਲ ਸੁਣਨਾ ਹੈ ਤੇ ਸ਼ੇਅਰ ਕਰਨਾ ਹੈ, ਕਿਉਂਕਿ ਜੋ ਅੱਜ ਇਸ ਕੁੜੀ ਦੇ ਨਾਲ ਹੋਇਆ ਹੈ, ਉਹ ਕੱਲ੍ਹ ਨੂੰ ਕਿਸੇ ਦੇ ਵੀ ਬੱਚੇ ਦੇ ਨਾਲ ਹੋ ਸਕਦੀ ਹੈ ਘਟਨਾ। ਸੋ ਰਾਜਪੁਰਾ ਦੇ ਕੁਲਦੀਪ ਨਗਰ ਦੀ ਇੱਕ ਖਬਰ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਕੱਲ੍ਹ ਦੇਰ ਰਾਤ News89 Punjab ਨੂੰ ਇੱਕ ਫੋਨ ਆਉਂਦਾ ਹੈ। ਫੋਨ ਤੇ ਸੂਚਨਾ ਦਿੱਤੀ ਜਾਂਦੀ ਹੈ ਕਿ ਮਹੱਲੇ ਵਾਲਿਆਂ ਨੇ ਇੱਕ ਸ਼ਖਸ ਨੂੰ ਫੜਿਆ ਹੋਇਆ ਹੈ। ਇਸ ਸ਼ਖਸ ਨੂੰ ਕਿਉਂ ਫੜਿਆ ਹੋਇਆ ਹੈ, ਪੂਰੀ ਜਾਣਕਾਰੀ ਤੁਹਾਨੂੰ ਦਵਾਂਗੇ। ਪੂਰੀ ਖਬਰ ਤੁਸੀਂ ਦੇਖਿਓ ਤੇ ਕੀ ਕਹਿਣਾ ਤੁਹਾਡਾ ਇਸ ਖਬਰ ਦੇ ਬਾਰੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਸੋ ਕੁਲਦੀਪ ਨਗਰ ਦੇ ਵਿੱਚ ਰਹਿਣ ਵਾਲੇ ਇੱਕ ਸ਼ਖਸ ਦਾ ਫੋਨ ਸਾਨੂੰ ਆਉਂਦਾ ਤੇ ਉਹ ਸਾਨੂੰ ਪੂਰੀ ਜਾਣਕਾਰੀ ਦਿੰਦਾ ਫੋਨ ਤੇ ਕਿ ਜਲਦੀ ਤੁਸੀਂ ਆਪਣੀ ਟੀਮ ਨੂੰ ਭੇਜੋ, ਅਸੀਂ ਪੁਲਿਸ ਨੂੰ ਬੁਲਾਇਆ ਹੋਇਆ ਹੈ ਕਿ ਉਰੇ ਇੱਕ ਕੁੜੀ ਦੀ ਆਵਾਜ਼ ਸੁਣਾਈ ਦਿੱਤੀ ਕਿ ਜਿਸ ਤਰ੍ਹਾਂ ਉਹ ਮਦਦ ਵਾਸਤੇ ਬੁਲਾ ਰਹੀ ਸੀ, ਤੇ ਜਦ ਉਹ ਸ਼ਖਸ ਬਾਹਰ ਆ ਕੇ ਦੇਖਦੇ ਹੈ ਤਾਂ ਇੱਕ ਵਿਅਕਤੀ ਜਿਹੜਾ ਹੈ ਕਿਸੇ ਕੁੜੀ ਨੂੰ ਝਾੜੀਆਂ ਵੱਲ ਜ਼ਬਰਦਸਤੀ ਲਿਜਾਣ ਦੀ ਕੋਸ਼ਿਸ਼ ਕਰ ਰਿਹਾ। ਉਹ ਇਕੱਲੀ ਜਿਹੜੀ ਹੈ ਕੁੜੀ ਕਿਸੇ ਕੰਮ ਵਾਸਤੇ ਜਾ ਰਹੀ ਸੀ ਤੇ ਉਸ ਤੋਂ ਬਾਅਦ ਜਦ ਉਹ ਸ਼ਖਸ ਘਰੋਂ ਨਿਕਲ ਕੇ ਆਉਂਦਾ ਹੈ ਤਾਂ ਹੋਰ ਵੀ ਲੋਕ ਜਿਹੜੇ ਹੈ ਉਸ ਸ਼ਖਸ ਦੇ ਪਿੱਛੇ, ਉਸ ਵਿਅਕਤੀ ਦੇ ਪਿੱਛੇ ਭੱਜਦੇ ਹੈ ਜੋ ਵਿਅਕਤੀ ਉਸ ਕੁੜੀ ਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਕੁਝ ਲੋਕ ਉੱਥੇ ਕਹਿ ਰਹੇ ਸੀਗੇ ਕਿ ਇਹ ਸ਼ਖਸ ਜੋ ਹੈ ਇਹ ਕੁੜੀ ਨੂੰ ਅਗਵਾ ਕਰਕੇ ਲੈ ਜਾ ਰਿਹਾ ਸੀ। ਕੁਝ ਲੋਕ ਕਹਿ ਰਹੇ ਸੀ ਕਿ ਇਹ ਕੁੜੀ ਦੇ ਨਾਲ ਕੁਝ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਜਦੋਂ ਮਹੱਲੇ ਵਾਲਿਆਂ ਵੱਲੋਂ ਉਸ ਸ਼ਖਸ ਨੂੰ ਫੜ ਕੇ ਉਹਦਾ ਕਟਾਪਾ ਜਿਹੜਾ ਚਾੜਿਆ ਜਾਂਦਾ ਹੈ, ਇੰਨੇ 'ਚ ਮੀਡੀਆ ਵੀ ਉੱਥੇ ਪਹੁੰਚ ਜਾਂਦੀ ਹੈ, ਪੁਲਿਸ ਨੂੰ ਵੀ ਸੂਚਿਤ ਕੀਤਾ ਜਾਂਦਾ ਹੈ, ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ ਤੇ ਪੁਲਿਸ ਜਦ ਉਹ ਮਹੱਲੇ ਵਾਲੇ ਉਸ ਸ਼ਖਸ ਨੂੰ ਪੁਲਿਸ ਦੇ ਹਵਾਲੇ ਕਰ ਦਿੰਦੇ ਆ ਤਾਂ ਉਹ ਸ਼ਖਸ ਜਿਹੜਾ ਹੈ ਉਹ ਪੁਲਿਸ ਦੀ ਪਕੜ ਤੋਂ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ। ਸਾਡਾ ਇਹ ਖਬਰ ਦਿਖਾਉਣ ਦਾ ਮਕਸਦ ਇਹ ਹੈ ਕਿ ਮਹੱਲੇ ਵਾਲੇ ਮਿਲ ਕੇ ਇੱਕ ਸ਼ਖਸ ਨੂੰ ਫੜਦੇ ਆ ਜੋ ਕਿ ਕੁੜੀ ਦੇ ਨਾਲ ਜ਼ਬਰਦਸਤੀ ਕਰ ਰਿਹਾ ਸੀ ਜਾਂ ਉਸ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਜਦ ਪੁਲਿਸ ਉਸ ਸ਼ਖਸ ਨੂੰ ਲਿਜਾਣ ਲੱਗਦੀ ਹੈ ਤਾਂ ਉਹ ਪੁਲਿਸ ਨੂੰ ਧੱਕਾ ਮਾਰ ਕੇ ਉੱਥੋਂ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ। ਤਾਂ ਕੀ ਕਹਿਣਾ ਚਾਹੋਗੇ ਤੁਸੀਂ ਪੁਲਿਸ ਦੀ ਕਾਰਵਾਈ, ਜੋ ਪੁਲਿਸ ਨੇ ਕਾਰਵਾਈ ਕੀਤੀ ਉਸ ਤੇ ਕੀ ਕਹਿਣਾ ਚਾਹੋਗੇ? ਜਦ ਮਹੱਲੇ ਵਾਲੇ ਫੜ ਕੇ ਉਸ ਸ਼ਖਸ ਨੂੰ ਪੁਲਿਸ ਦੇ ਹਵਾਲੇ ਕਰਦੇ ਹੈ ਤਾਂ ਪੁਲਿਸ ਦੇ ਹੱਥੋਂ ਉਹ ਸ਼ਖਸ ਭੱਜ ਜਾਂਦਾ ਹੈ, ਤਾਂ ਇੱਕ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਪੁਲਿਸ ਦੀ ਕਾਰਵਾਈ ਤੇ ਖੜਾ ਹੋ ਜਾਂਦਾ ਹੈ। ਸੋ ਬਿਨਾਂ ਦੇਰੀ ਕੀਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਕੁਲਦੀਪ ਨਗਰ ਦੇ ਵਿੱਚ ਰਾਤੀ ਸਾਰੀ ਕੀ ਘਟਨਾ ਹੋਈ ਸੀ। ਸਾਡੇ ਸੰਵਾਦਦਾਤਾ ਪੱਤਰਕਾਰ, ਸਾਡੇ ਸੀਨੀਅਰ ਪੱਤਰਕਾਰ ਮੋਹਿਤ ਕੁਮਾਰ ਨੇ ਮੌਕੇ ਦਾ ਜਾਇਜ਼ਾ ਲਿਆ ਸੀ ਤੇ ਮੌਕੇ ਤੇ ਪੂਰੀ ਵੀਡੀਓ ਬਣਾਈ ਗਈ ਸੀ। ਕੀ ਕਹਿਣਾ ਮਹੱਲੇ ਵਾਲਿਆਂ ਦਾ ਤੇ ਕੀ ਆਖਰ ਘਟਨਾ ਹੋਈ ਹੈ, ਆਓ ਸਿੱਧਾ ਲੈ ਕੇ ਚੱਲਦੇ ਹਾਂ ਤੁਹਾਨੂੰ ਕੁਲਦੀਪ ਨਗਰ ਦੇ ਵਿੱਚ ਤੇ ਦਿਖਾਉਂਦੇ ਹਾਂ ਤੁਹਾਨੂੰ ਕੀ ਹੋਇਆ ਐਪੀਸੋਡ।
ਰਾਜਪੁਰਾ ਦੇ ਵਿੱਚ ਅਪਰਾਧਿਕ ਗਤੀਵਿਧੀਆਂ ਨੂੰ ਅੰਜਾਮ ਦੇਣ ਵਾਲੇ ਗਰੁੱਪ ਪਹਿਲਾਂ ਹੀ ਸਰਗਰਮ ਸਨ, ਪਰੰਤੂ ਹੁਣ ਤਾਂ ਰਾਤ ਦੇ ਸਮੇਂ ਰਾਜਪੁਰਾ ਦੀਆਂ ਧੀਆਂ ਵੀ ਆਪਣੇ ਹੀ ਮੁਹੱਲਿਆਂ ਦੇ ਵਿੱਚ ਸੁਰੱਖਿਅਤ ਨਹੀਂ ਹੈ। ਅੱਜ ਤੁਹਾਨੂੰ ਰਾਜਪੁਰਾ ਪੁਲਿਸ ਦੀ ਇੱਕ ਅਜਿਹੀ ਹੈਰਤਗਰੇਜ਼ ਕਾਰਨਾਮਾ ਦੱਸਣ ਜਾ ਰਹੇ ਹਾਂ, ਜਿਸ ਦੇ ਵਿੱਚ ਇੱਕ ਲੜਕੀ ਜਦੋਂ ਆਪਣੇ ਘਰ ਜਾ ਰਹੀ ਸੀ ਤਾਂ ਪਿੱਛੋਂ ਇੱਕ ਨੌਜਵਾਨ ਦੇ ਵੱਲੋਂ ਇੱਕ ਬੇਟੀ ਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰੰਤੂ ਜਦੋਂ ਕੁੜੀ ਦੇ ਵੱਲੋਂ ਰੌਲਾ ਪਾਇਆ ਗਿਆ ਤਾਂ ਤਾਂ ਆਸ-ਪਾਸ ਤੋਂ ਲੋਕ ਬਾਹਰ ਨਿਕਲ ਆਏ ਅਤੇ ਮੁਹੱਲਾ ਨਿਵਾਸੀਆਂ ਦੀ ਫੁਰਤੀ ਦੇ ਨਾਲ ਕਾਫੀ ਦੇਰ ਤੋਂ ਬਾਅਦ ਨੌਜਵਾਨ ਨੂੰ ਕਾਬੂ ਕੀਤਾ ਗਿਆ। ਜਦੋਂ ਮੁਹੱਲਾ ਨਿਵਾਸੀਆਂ ਨੇ ਆਰੋਪੀ ਨੂੰ ਫੜ ਰਾਜਪੁਰਾ ਪੀਸੀਆਰ ਦੇ ਹਵਾਲੇ ਕੀਤਾ ਤਾਂ ਰਾਤ ਦਾ ਹਨੇਰਾ ਹੋਣ ਕਰਕੇ ਆਰੋਪੀ ਪੀਸੀਆਰ ਮੁਲਾਜ਼ਮਾਂ ਦੇ ਕੋਲੋਂ ਹੱਥ ਛੁਡਵਾ ਕੇ ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੋਇਆ। ਹੁਣ ਸਵਾਲ ਇੱਥੇ ਇਹ ਖੜੇ ਹੁੰਦੇ ਨੇ ਕਿ ਪੁਲਿਸ ਮੁਲਾਜ਼ਮਾਂ ਦੇ ਕੋਲੋਂ ਹੀ ਆਰੋਪੀ ਫਰਾਰ ਹੋ ਜਾਣ ਤਾਂ ਫਿਰ ਆਮ ਜਨਤਾ ਨੂੰ ਕਿਵੇਂ ਆਪਣੀ ਸੁਰੱਖਿਆ ਕਰਨੀ ਪਵੇਗੀ, ਕਿਉਂਕਿ ਜੇਕਰ ਪੁਲਿਸ ਕੋਲ ਹੀ ਆਰੋਪੀ ਭੱਜ ਜਾਣ ਤਾਂ ਫਿਰ ਤਾਂ ਇਹਨਾਂ ਮੁਲਾਜ਼ਮਾਂ ਨੂੰ ਹਜ਼ਾਰਾਂ ਰੁਪਇਆ ਤਨਖਾਹ ਦੇਣ ਦਾ ਵੀ ਕੋਈ ਫਾਇਦਾ ਨਹੀਂ ਹੈ।
ਅ, ਕੀ ਕੀ ਗੱਲ ਹੋਈ ਸੀਗੀ ਅ, ਜਿਹੜਾ ਸਾਰਾ ਤੁਸੀਂ ਬਰੀਫ ਚ ਦੱਸ ਦਿਓ ਕੀ ਹੋਇਆ ਸੀਗਾ?
ਮੈਂ ਸ਼ੋਪ ਤੋਂ ਆ ਰਹੀ ਸੀ ਤੇ ਇੱਧਰ ਮੋੜ ਤੇ ਇਹਨੇ ਗਲਾ ਘੋਟ ਕੇ ਲੈ ਗਿਆ ਸੀ ਪਿੱਛੇ ਤੇ ਮੂੰਹ ਪ- ਮੂੰਹ ਤੇ ਹੱਥ ਰੱਖਤਾ ਸੀ, ਗਲਾ ਘੋਟ ਰਿਹਾ ਸੀ ਤੇ ਗਲਤ ਕੰਮ ਕਰ ਰਿਹਾ ਸੀ।
ਤੇ ਅ, ਤੁ- ਤੁਹਾਨੂੰ ਕਿਵੇਂ ਪਤਾ ਲੱਗਿਆ ਸੀਗਾ ਵੀ ਇਹ ਅ, ਬੰਦਾ ਤੁਹਾਨੂੰ ਫੜ ਰਿਹਾ, ਤੁਹਾਡਾ ਪਿੱਛਾ ਕਰ ਪਿੱਛੋਂ ਪਿੱਛੋਂ ਪਿੱਛਾ ਕਰ ਰਿਹਾ ਸੀਗਾ?
ਹਾਂਜੀ, ਮੰਡੀ ਦੇ ਇੱਧਰ ਤੱਕ ਆਇਆ ਸੀ, ਮੰਡੀ ਦੇ ਪਿੱਛੇ ਪਿਆ ਸੀ, ਇੱਧਰ ਤੱਕ ਆ ਗਿਆ ਸੀ, ਫਿਰ ਲੈ ਗਿਆ ਸੀ, ਪਿੱਛੇ ਲੈ ਗਿਆ ਸੀ ਉਹ।
ਅ, ਰਘਵੀਰ ਜੀ, ਕੀ ਐਪੀਸੋਡ ਹੋਇਆ ਸਾਰਾ ਇਹ ਜੋ ਵੀ ਅ, ਉਹ ਦੱਸਿਓ ਕੀ।
ਬ੍ਰਦਰ, ਇਸ ਤਰ੍ਹਾਂ ਹੋਇਆ, ਮੈਂ ਨਾ ਰੋਟੀ ਖਾ ਕੇ ਮ- ਮੂੰਹ ਕੁਰਲੀ ਵਗੈਰਾ ਕਰ ਰਿਹਾ ਸੀ ਤੇ ਬਾਹਰ ਨਾ ਚੀਕਾਂ ਦੀਆਂ ਆਵਾਜ਼ਾਂ ਆ ਰਹੀਆਂ ਸੀ ਤੇ ਪੰਜ ਮਿੰਟ ਲੱਗ ਗਏ। ਮੈਂ ਕਿਹਾ ਸ਼ਾਇਦ ਕਿਸੇ ਦੇ ਉਂਝ ਹੀ ਘਰ ਦੇ ਵਿੱਚ ਹੋ ਰਿਹਾ ਹੋਣਾ। ਤੇ ਮੈਂ ਪੰਜ ਸੱਤ ਮਿੰਟ ਮੇਰੇ ਫੇਰ ਲੱਗ ਗਏ। ਉਸ ਤੋਂ ਬਾਅਦ ਫੇਰ ਚੀਕਾਂ ਆ ਰਹੀਆਂ। ਮੈਂ ਕੁਦਰਤੀ ਗੇਟ ਖੋਲ੍ਹਿਆ ਤੇ ਮੈਂ ਦੇਖਣ ਲੱਗਿਆ ਕਿ ਮੇਰੇ ਘਰ ਦੇ ਸਾਡੇ ਨਾ ਇੱਧਰਲੇ ਪਾਸੇ ਖਾਲੀ ਪਲਾਟ ਨੇ, ਜਿੱਧਰ ਮਾੜੀ ਮੋਟੀ ਝਾੜੀਆਂ ਵੀ ਹੋਈਆਂ ਨੇ, ਹਨੇਰਾ ਬਹੁਤ ਹੈ। ਤੇ ਉਹਨੇ ਕੁਦਰਤੀ ਜਦੋਂ ਮੈਂ ਗੇਟ ਖੋਲ੍ਹਿਆ ਨਾ, ਮੁੰਡਾ ਬੰਦਾ ਸੀ ਜਿਹੜਾ, ਉਹ ਕੁੜੀ ਨੂੰ ਇਹਨੂੰ ਖਿੱਚ ਕੇ ਲੈ ਜਾ ਰਿਹਾ। ਉਹਨੂੰ ਮੈਂ ਬੰਦੇ ਨੂੰ ਉਸ ਟਾਈਮ ਨਹੀਂ ਦੇਖਿਆ, ਛੱਡ ਕੇ ਭੱਜਿਆ। ਭੱਜਿਆ ਤਾਂ ਕੁੜੀ ਚੀਕਾਂ ਮਾਰਦੀ ਇੱਧਰ ਨੂੰ ਆ ਰਹੀ ਹੈ ਤੇ ਇੱਧਰੋਂ ਮੁੰਡੇ ਦੋ ਤਿੰਨ ਮੋਟਰਸਾਈਕਲ ਤੇ ਆ ਰਿਹਾ। ਮੈਂ ਕਿਹਾ ਵੀ ਬੰਦਾ, ਮੁੰਡਿਆਂ ਨੂੰ ਮੈਂ ਕਿਹਾ ਵੀ ਫਟਾਫਟ ਇੱਧਰ ਨੂੰ ਭੱਜਿਓ ਬਈ ਮ- ਬੰਦਾ ਕੁੜੀ ਚੱਕਣ ਲੱਗਾ ਸੀ। ਤੇ ਉਹ ਮੁੰਡੇ ਇੱਧਰ ਨੂੰ ਭੱਜੇ ਆ ਤੇ ਮੈਂ ਮੋਟਰਸਾਈਕਲ ਲੈ ਕੇ ਇੱਧਰ ਨੂੰ ਭੱਜਿਆ। ਮੈਂ ਕਿਹਾ ਕਿੱਥੇ ਇੱਧਰ ਨੂੰ ਨਾ ਮੁੜ ਕੇ ਜਾਏ। ਤੇ ਅੱਗੇ ਉਹ ਮੁਹੱਬਤ ਪੈਲਸ ਦੇ ਪਿੱਛੇ ਭੱਜ ਰਿਹਾ ਸੀ ਤੇ ਮੈਂ ਮੁਹੱਬਤ ਪੈਲਸ ਦੇ ਪਿੱਛੇ ਮੇਰਾ ਬੇਟਾ ਨਾਲ ਸੀ ਤੇ ਮੈਂ ਕਿਹਾ ਉਹ ਖੜਾ ਇੱਕ ਮਿੰਟ। ਉਹ ਜਦੋਂ ਮੈਂ ਇਹ ਗੱਲ ਕੀਤੀ ਨਾ, ਉਹਨੇ ਹੋਰ ਭੱਜ ਲਿਆ। ਮੈਂ ਕਿਹਾ ਫਿਰ ਇਹੀ ਬੰਦਾ ਹੈ, ਇਹੀ ਬੰਦਾ। ਉਹਨੂੰ ਅਸੀਂ ਛਾਲ ਮਾਰ ਕੇ ਉੱਥੇ ਦਬੋਚਿਆ ਰੋਡ ਦੇ, ਜੀਟੀ ਰੋਡ ਦੇ ਉੱਪਰ। ਤੇ ਇੰਨੇ ਨੂੰ ਜਿਹੜੇ ਬੰਦੇ ਹੋਰ ਸੀ, ਆਵਾਜ਼ਾਂ ਚੀਕਾਂ ਸੁਣ ਰਹੇ ਸੀ, ਤੇ ਉਹ ਵੀ ਭੱਜ ਕੇ ਆ ਗਏ। ਉਹਨੂੰ ਉੱਥੇ ਪਕੜ ਕੇ ਅਸੀਂ ਇੱਥੇ ਲਿਆਂਦਾ ਇੱਥੇ ਲਿਆਂਦਾ। ਪਹਿਲਾਂ ਕੁੜੀ ਤੋਂ ਸ਼ਨਾਖਤ ਕਰਾਈਏ ਵੀ ਇਹ ਕੁੜੀ ਕਹਿੰਦੀ ਇਹੀ ਹੈ। ਅਸੀਂ ਕਿਹਾ ਵੀ ਕੀ ਹੋਇਆ, ਅੱਗੇ ਤੁਹਾਨੂੰ ਕੁੜੀ ਦੱਸਦੀ ਹੈ।
ਫਿਰ ਉਸ ਤੋਂ ਬਾਅਦ ਅ, ਤੁਸੀਂ ਪੁਲਿਸ ਨੂੰ ਵਗੈਰਾ ਨੂੰ ਕਿਸੇ ਨੂੰ ਆਪਣਾ ਇਤਲਾਹ ਕੀਤਾ ਸੀਗਾ?
ਹਾਂ, ਮੈਂ ਮੇਰੇ ਕੋਲ ਨਾ ਬ- ਪਹਿਲੇ ਪੁਰਾਣੇ ਐਸ ਐਚ ਓ ਸਾਹਿਬ ਦੇ ਨੰਬਰ ਹੈ ਸੀ ਅਤੇ ਦੂਸਰਿਆਂ ਦੇ ਵੀ ਹੈ ਸੀ, ਉਹ ਕੁਦਰਤੀ ਮੇਰੇ ਕੋਲ ਨੰਬਰ ਨਹੀਂ ਸੀ ਨੰਬਰ ਨਹੀਂ ਸੀ ਮੇਰੇ ਕੋਲ ਟਰੈਫਿਕ ਇੰਚਾਰਜ ਗੁਰਬਚਨ ਦਾ ਨੰਬਰ ਸੀ। ਮੈਂ ਗੁਰਬਚਨ ਨੂੰ ਕੀਤਾ ਫੋਨ ਅਤੇ ਗੁਰਬਚਨ ਕਹਿਣ ਲੱਗਿਆ ਵੀ ਮੈਂ ਹੁਣੇ ਕਹਿ ਰਿਹਾ। ਉਸ ਤੋਂ ਬਾਅਦ ਮੈਨੂੰ ਮੁਨਸ਼ੀ ਸਾਹਿਬ ਦਾ ਫੋਨ ਆਇਆ ਅਤੇ ਉਹਨਾਂ ਨੇ ਬੰਦੇ ਭੇਜੇ ਹੈ ਪੀ ਸੀ ਆਰ ਦੇ, ਅਤੇ ਬ- ਬੰਦੇ ਆਏ ਆ, ਇਹਨਾਂ ਨੂੰ ਅਸੀਂ ਪਕੜ ਕੇ, ਕਾਫੀ ਇੱਥੇ ਚਾਲੀ ਪੰਜਾਹ ਬੰਦੇ ਇਕੱਠੇ ਹੋਏ ਸੀ, ਪਕੜ ਕੇ ਉਹਨਾਂ ਦੇ ਹੱਥ 'ਚ ਦਿੱਤਾ ਹੈ। ਹੱਥ 'ਚ ਉਹ ਪੀ ਸੀ ਆਰ ਵਾਲਿਆਂ ਨੂੰ ਦਿੱਤੇ ਹੈ ਅਤੇ ਉਹ ਪੀ ਸੀ ਆਰ ਵਾਲਿਆਂ ਦੇ ਹੱਥ ਛੁਡਾ ਕੇ ਤੇ ਉਹ ਭੱਜ ਲਿਆ ਉਸਨੇ। ਪੀ ਸੀ ਆਰ ਅਸੀਂ ਉਹਨਾਂ ਨੂੰ ਸੰਭਾਲਦਾ ਬੰਦਾ, ਇਹ ਤੁਸੀਂ ਲੈ ਕੇ ਕਾਰਵਾਈ ਕਰੋ ਜੋ ਵੀ ਹੁੰਦੀ ਹੈ। ਪੁਲਿਸ ਵਾਲਿਆਂ ਦੇ ਹੱਥ 'ਚ ਬੰਦਾ ਦਿੱਤਾ ਹੋਵੇ, ਅਸੀਂ ਕਿੱਥੋਂ ਪਕੜ ਕੇ ਲਿਆਂਦਾ, ਪੁਲਿਸ ਦਾ ਕੰਮ ਅਸੀਂ ਕੀਤਾ ਹੋਵੇ ਅ, ਇੱਕ ਆਮ ਪਬਲਿਕ ਨੇ, ਅਤੇ ਉਹ ਬੰਦਾ ਬਾਅਦੇ ਛੁੱਟ ਕੇ ਭੱਜ ਜਵੇ, ਫਿਰ ਉਹ ਹੱਥ ਨਾ ਆਵੇ, ਕੀ ਪਤਾ ਕਿੱਥੇ ਗਿਆ, ਹਨੇਰੇ ਦਾ ਫਾਇਦਾ ਉਠਾਉਂਦਾ। ਇਹ ਤਾਂ ਸਾਡੀ ਪੁਲਿਸ ਦੀ ਕਾਰਗੁਜ਼ਾਰੀ ਦਾ ਸਵਾਲ ਉੱਠਦੇ।
ਸੋ ਜਿਵੇਂ ਤੁਹਾਨੂੰ ਉਸ ਪੂਰੀ ਖਬਰ ਦਿਖਾਈ ਹੈ ਕਿ ਕੀ ਕਹਿਣਾ ਸੀ ਉਸ ਕੁੜੀ ਦਾ ਤੇ ਕੀ ਕਹਿਣਾ ਸੀ ਪੁਲਿਸ ਦਾ ਤੇ ਕੀ ਕਹਿਣਾ ਸੀ ਉਸ ਸ਼ਖਸ ਦਾ ਜਿਸ ਨੇ ਬੜੀ ਮੁਸ਼ੱਕਤ ਤੋਂ ਬਾਅਦ ਭੱਜ ਕੇ ਉਸ ਵਿਅਕਤੀ ਨੂੰ ਫੜ ਕੇ ਪੁਲਿਸ ਨੂੰ ਦਿੱਤਾ ਸੀ ਤੇ ਪੁਲਿਸ ਦੇ ਹੱਥੋਂ ਉਹ ਭੱਜ ਗਿਆ। ਹੁਣ ਪੁਲਿਸ ਦੇ ਵੱਡੇ ਅਧਿਕਾਰੀ ਇਸ ਖਬਰ ਨੂੰ ਦੇਖ ਕੇ ਕੀ ਕਾਰਵਾਈ ਕਰਦੇ ਆ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਬਚਣ ਦੀ ਲੋੜ ਹੈ, ਆਪਣੇ ਬੱਚਿਆਂ ਨੂੰ ਸਾਂਭਣ ਦੀ ਲੋੜ ਹੈ ਕਿ ਅੱਗੇ ਤੋਂ ਇਹੋ ਜਿਹੀ ਘਟਨਾ ਨਾ ਹੋਵੇ। ਆਪਣਾ ਖਿਆਲ ਰੱਖੋ। ਫਿਲਹਾਲ ਸੰਦੀਪ ਚੌਧਰੀ ਨੂੰ ਦਿਓ ਇਜਾਜ਼ਤ, ਆਪਾਂ ਫੇਰ ਮਿਲਾਂਗੇ ਇੱਕ ਨਵੀਂ ਖਬਰ ਦੇ ਨਾਲ। ਧੰਨਵਾਦ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।